Batala ਦੇ ਸੁੰਦਰ ਨਗਰ ਇਲਾਕੇ ਵਿੱਚ ਇੱਕ ਹੈਰਾਨ ਤੇ ਸ਼ਰਮਸਾਰ ਕਰਨ ਵਾਲੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਨਾਬਾਲਗ ਬੱਚੀ ਦੇ ਕਤਲ ਦੀ ਖਬਰ ਸਾਹਮਣੇ ਆਈ ਹੈ। ਮਿਲੀ ਜਾਣਕਾਰੀ ਅਨੁਸਾਰ ਸਿਵਲ ਲਾਈਨ ਥਾਣਾ ਦੇ ਮੁਖੀ ਨਿਰਮਲ ਸਿੰਘ ਨੇ ਜਾਣਕਾਰੀ ਦਿੱਤੀ ਕਿ ਜਾਣਕਾਰੀ ਮਿਲੀ ਕਿ ਕਰੀਬ 13 ਤੋਂ 14 ਸਾਲ ਦੀ ਲੜਕੀ, ਜਿਸ ਦਾ ਨਾਮ ਸਿਸਟੀ ਹੈ, ਉਸ ਦੀ ਮੌਤ ਹੋ ਗਈ ਹੈ। ਜਦੋਂ ਇਸ ਦੇ ਘਰ ਦੇ ਆਏ ਤਾਂ ਆ ਕੇ ਪਤਾ ਲੱਗਿਆ ਕਿ ਉਸ ਦੀ ਮੌਤ ਹੋ ਗਈ ਹੈ। ਇਹ ਵੀ ਪਤਾ ਲੱਗਾ ਹੈ ਕਿ ਇਸ ਦੀ ਮਾਂ ਦੇ ਦੋ ਵਿਆਹ ਹੋਏ ਸਨ ਔਰ ਇਹ ਲੜਕੀ ਪੜ੍ਹਦੀ ਸੀ। ਕੀ ਹੋਇਆ, ਕਤਲ ਹੈ ਜਾਂ ਫਿਰ ਕੀ ਹੈ, ਇਹ ਜਾਂਚ ਤੋਂ ਬਾਅਦ ਹੀ ਪਤਾ ਲੱਗੇਗਾ। ਲੇਕਿਨ ਮ੍ਰਿਤਕ ਦੇਹ ਨੂੰ ਸਰਕਾਰੀ ਹਸਪਤਾਲ ਪੋਸਟਮਾਰਟਮ ਲਈ ਭੇਜ ਦਿੱਤਾ ਗਿਆ ਹੈ। ਜੋ ਬਣਦੀ ਕਾਨੂੰਨੀ ਕਾਰਵਾਈ ਆ ਉਹ ਕਰ ਦਿੱਤੀ ਜਾਵੇਗੀ। ਇਸ ਦੇ ਪਰਿਵਾਰ ਤੇ ਮਾਤਾ ਪਿਤਾ ਹਨ, ਲੇਕਿਨ ਜਦੋਂ ਅਸੀਂ ਘਰ ਆਏ ਤਾਂ ਕੇਵਲ ਇਸ ਦੀ ਮਾਤਾ ਹੀ ਸੀ। ਜਾਂਚ ਕਰ ਰਹੇ ਹਾਂ, ਜਾਂਚ ਕਰਨ ਮਗਰੋਂ ਬਣਦੀ ਕਾਨੂੰਨੀ ਕਾਰਵਾਈ ਹੈ ਕੀਤੀ ਜਾਵੇਗੀ। ਪੁਲਿਸ ਲਾਈਨ ਸਿਵਲ ਨਿਰਮਲ ਸਿੰਘ ਦਾ ਇਹ ਕਹਿਣਾ ਹੈ।
ਕੰਟਰੋਲ ਤੋਂ ਨਾ ਫੋਨ ਆਇਆ ਸੀ ਕਿ ਇਸ ਤਰ੍ਹਾਂ ਕਰਕੇ ਕੋਈ ਸੁੰਦਰ ਨਗਰ ਲੜਕੀ ਹੈ 13-14 ਸਾਲ ਦੀ ਤੇ ਉਹਦੀ ਡੈਥ ਹੋ ਗਈ ਹੈ। ਕੋਈ ਸ਼ੱਕ ਹੈ ਕਿ ਉਹਦੀ ਮਾਂ ਨੇ ਜਾਂ ਪਿਓ ਨੇ ਉਹਨੂੰ ਮਾਰਤਾ ਹੈ। ਤੇ ਅਜੇ ਇਹੋ ਜਿਹੀ ਮੈਨੂੰ ਨਹੀਂ ਕੋਈ ਗੱਲ ਲੱਗੀ। ਮੈਂ ਮੌਕੇ ਤੇ ਆਇਆ ਵਾਂ ਤੇ ਕੁੜੀ ਜਿਹੜੀ ਆ ਉਹਨੂੰ ਮੈਂ ਹਸਪੀਟਲ ਭੇਜਤਾ ਹੈ। ਬਾਕੀ ਇਨਵੈਸਟੀਗੇਸ਼ਨ ਆਪਾਂ ਕਰ ਰਹੇ ਹਾਂ। ਕੁੜੀ ਦਾ ਨਾਮ ਮਿਸਟਰੀ ਹੈ ਤੇ ਇਹਦਾ ਫਾਦਰ ਜਿਹੜਾ ਹੈ, ਇਹ ਪਹਿਲੇ ਜਨਾਨੀ ਦੇ ਦੋ ਵਿਆਹ ਹੋਏ ਸੀ, ਪਹਿਲੇ ਵਿਆਹ 'ਚ ਹੈਗੀ ਹੈ। ਇਹ ਪਠਾਨਕੋਟ ਦੀ ਰਹਿਣ ਵਾਲੀ ਹੈ ਤੇ ਇਹਦੀ ਜਿਹੜੀ ਮਾਂ ਆ ਉਹਨੇ ਇੱਥੇ ਹੁਣ ਦੂਜਾ ਵਿਆਹ ਕਰਾਇਆ। ਇਹ ਹੁਣ ਗਾਂਹ ਅੱਗੇ ਤਫਤੀਸ਼ ਦੇਖਾਂਗੇ ਵੀ ਕੀ ਹੁੰਦਾ, ਉਹਦੇ ਮੁਤਾਬਕ ਜਿਹੜੀ ਕਾਰਵਾਈ ਜ਼ਰੂਰ ਅਮਲ ਚ
ਇਨਵੈਸਟੀਗੇਸ਼ਨ ਕੀ ਹੈ? ਕੋਈ ਸੱਟ ਲੱਗੀ ਸੀ ਜਾਂ ਕਿੱਦਾਂ ਮਰੀ?
ਇਹਦੇ ਨਾ ਮਾਈਨਰ ਇੰਸੀਡੈਂਸ ਹੈਗਾ ਚਿੰਨ ਦੇ ਉੱਤੇ, ਚਿੰਨ ਦੀ ਲੈਫਟ ਸਾਈਡ ਤੇ। ਬਾਕੀ ਜੋ ਡਾਕਟਰਾਂ ਦੀ ਰਿਪੋਰਟ ਹੋਏਗੀ ਨਾ, ਉਹ ਆਪਾਂ ਫਿਰ ਸਾਨੂੰ ਦੇਖੇਗਾ ਕੀ
ਘਰ ਚ ਕੌਣ ਕੌਣ ਮੌਜੂਦ ਸੀ?
ਮੌਕੇ ਤੇ
ਘਰ ਚ ਕੌਣ ਕੌਣ ਸੀ ਮੌਜੂਦ?
ਘਰ ਦੇ ਵਿੱਚ ਅਜੇ ਤੇ ਉਹਦੀ ਮਾਂ ਹੈਗੀ ਸੀਗੀ ਤੇ ਉਹਨੂੰ ਪੁੱਛਗਿੱਛ ਕਰਦੇ ਹਾਂ ਆਪਾਂ ਕਿ ਕੀ ਗੱਲ ਕੀ।
ਕੋਈ ਪਤਾ ਲੱਗਾ ਉੱਤੇ ਕੋਈ ਕਿਰਾਏਦਾਰ ਵੀ ਰਹਿੰਦਾ ਜੀ?
ਉਹ ਉੱਪਰ ਇੱਕ ਬਜ਼ੁਰਗ ਹੀ ਰਹਿੰਦਾ ਤੇ ਉਹਨੂੰ ਮੈਂ ਪੁੱਛਿਆ, ਉਹ ਕਹਿੰਦਾ ਵੀ ਉੱਪਰ ਦੀ ਕੋਈ ਗੱਲ ਨਹੀਂ, ਉੱਪਰੋਂ ਕੋਈ ਨਹੀਂ ਨਾ ਆਇਆ ਨਾ ਕੋਈ ਗਿਆ। ਠੀਕ ਹੈ, ਬਾਕੀ ਦੇਖਦੇ ਹਾਂ ਹੁਣ ਬਾਹਰ ਦੇ ਹਾਲਾਤ।